ਵੀ ਜਨਤਾ ਵਾਸਤੇ ਐਮਐਲਏ ਸਾਹਿਬ ਤੇ ਕਮੇਟੀ ਪ੍ਰਧਾਨ ਜੀ ਕਹਿ ਰਹੇ ਨੇ ਕਿ ਕੂੜਾ ਖਲੇਰ ਦਿਆਂਗੇ ਅਸੀਂ ਬੜਾ ਸਾंभਿਆ ਦਾ ਕੂੜਾ ਯਾਰ ਤੁਸੀਂ ਸਾंभਣਾ ਦੋਆ ਨੇ ਪੁਰਾਣ ਆਮ ਦੁਕਾਨਦਾਰ ਨਹੀਂ ਆਮ ਘਰਵਾਨਾ ਜਾ ਕੇ ਥੋੜਾ ਸਾंभਣਾ ਮੌਜਾਂ ਤੁਸੀਂ ਮੰਨਦੇ ਹੋ ਐਮਐਲਏ ਸ਼ਿ ਭੰਡਾ ਰਹੇ ਹੋ ਪ੍ਰਧਾਨ ਹੋ ਕਮੇਟੀ ਦੇ ਤੇ ਕਿੱਸੇ ਜਿਹੇ ਹਸਾਨ ਕਾਦਾ ਵੀ ਕੂੜਾ ਬੜਾ ਸਾंभ ਰਹੇ ਆ ਨਹੀਂ ਤੇ ਹੋਰ ਕੋਈ ਕੰਮ ਲੱਭ ਲੋ ਵੀ ਰਾਜਨੀਤੀ ਛੱਡ ਦਿਓ ਕੂੜਾ ਤੇ ਤੁਸੀਂ ਸਾंभਣਾ ਨਾ ਅਕਸਰ ਇਸ ਗੱਲ ਦਾ ਕਿਸੇ ਦਾ ਕੋਈ ਸਹਾਨਾ ਨਾ ਕਰੋ ਬਾਕੀ ਕਾਨੂੰਨ ਮੁਤਾਬਕ ਜੋ ਵੀ ਬੰਦਾ ਹੋਏਗਾ ਸਰਕਾਰ ਬੈਠੀ ਆ ਅਫਸਰ ਬੈਠੇ ਨੇ ਐਸਐਪੀ ਸਾਹਿਬ ਬੈਠੇ ਨੇ ਡੀਸੀ ਸਾਹਿਬ ਬੈਠੇ ਨੇ ਕਿ ਤੁ ਕਾਨੂੰਨ ਮੁਤਾਬਕ ਕਾਰਵਾਈ ਹੋ ਰਹੀ ਆ ਕੋਈ ਗੈਰਕਾਨੂੰਨੀ ਹੋਈ ਜੇ ਹਾਈ ਕੋਰਟ ਬੈਠੀ ਆ ਉਥੇ ਜਾਣਾ ਚਾਹੀਦਾ ਜਵੇਂ ਲੋਕਾਂ ਨੂੰ ਖੱਜਲ ਨਾ ਕਰੋ ਧਮਕੀਆਂ ਨਾ ਦਿਓ ਚੰਗੇ ਨਹੀਂ ਲੱਗਦਾ ਸਿਆਣੇ ਬਣੇ ਬੰਦੇ ਹੋ ਪੁਰਾਣੇ ਰਾਜਨੀਤਿਕ ਲੋਗ ਹੋ ਇਸ ਤੋਂ ਇਲਾਵਾ ਮੇਰਾ ਖਿਆਲ ਆ ਕਿ ਬੜਾ ਰੌਲਾ ਵਾਲਾ ਨਾ ਪਾਓ ਬਹੁਤ ਸ਼ੁਕਰੀਆ ਮਿਹਰਬਾਨ। ਦਿਸਾਂ ਨੂੰ ਮਿਲ ਕੇ ਕੀ ਮੰਗਤੀ? ਦਿਸਾਂ ਨੂੰ ਇਹੋ ਮੰਗਾ ਵੀ ਜਿਹੜੇ ਧਮਕੀਆਂ ਦਿੰਦੇ ਨੇ ਰਾਤ ਸਪੀਕਰ ਲਾ ਕੇ ਹਣ ਮੰਚਾਂ ਉੱਤੇ ਕੋਈ ਧਾਰਮਿਕ ਗੱਲਾਂ ਕਰੋ ਲੜਾਈ ਦਾ ਮਾਹੌਲ ਬਣਿਆ ਦਾ ਲੋਕੀ ਨਿਆਣੇ ਸਾਹਮਣੇ ਨੇ ਤੁਸੀਂ ਧਮਕੀਆਂ ਦੇ ਰਹੇ ਹੋ ਆਮ ਸ਼ਹਿਰੀ ਨੂੰ ਇਸ ਗੱਲੋਂ ਨਿਖੇਧੀ ਕਰਨੀ ਆ ਇਸ ਗੱਲ ਦੀ ਤੇ ਡੀਸੀ ਸਾਹਿਬ ਪੂਰਾ ਐਕਸ਼ਨ ਲੈਣ। ਪੀਡੀਆ ਹਲਕਾ ਇਚਾਰਜ ਗਗਰ ਮੈਂ ਜੀ। ਸਰ ਦੇਖੋ ਜੀ ਮਸਲੇ ਤੇ ਜਦੋਂ ਤੱਕ ਜੀਵਨ ਰਣਾ ਉੜਦੇ ਰਹਿੰਦੇ ਆ ਜੇ ਲੋਕ ਤੱਕਰ ਕੋਈ ਕੰਮ ਕਰੂਗਾ ਕੋਈ ਗਲਤ ਕਰੂਗਾ ਕੋਈ ਸਹੀ ਕਰੂਗਾ ਜੇਕਰ ਕੋਈ ਗਲਤ ਕਰੂਗਾ ਤੇ ਉਹ ਤੇ ਕੋਈ ਕੇਸ ਵੀ ਦਰਜ ਹੋਣਗੇ ਜਾਂ ਕੁਝ ਵੀ ਹੋਊਗਾ ਚਲੋ ਇਹ ਚੀਜ਼ਾਂ ਦੀ ਜਿਹੜੀ ਪ੍ਰੋਟੈਕਸ਼ਨ ਜਿਹੜੀ ਕੋਈ ਰਿਜ਼ਲਟ ਆਣ ਚਾਹੀਏ ਤੇ ਕੋਟਾਂ ਚਣ ਜਾਈਏ ਤੇ ਆ ਰੋਡਾਂ ਤੇ ਨਹੀਂ ਆਣੀ ਚਾਹੀਦੇ ਅਸਲ 'ਚ ਤੁਸੀਂ ਕੋਈ ਵੀ ਗੱਲ ਹੁੰਦੀ ਆ ਰੋਡ ਤੇ ਇਕੱਠ ਕਰਦੇ ਹੁੰਦੇ ਹੋ ਸ਼ਹਿਰ ਨੂੰ ਡਰਾਉਣ ਦੇ ਇੱਕ ਖੋਫ ਦਾ ਮਾਹੌਲ ਪਾਦਾ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਹੜਾ ਦੂਸਰਾ ਦੇਖੋ ਕੋਈ ਨਾ ਕੋਈ ਰਾਜਨੀਤਿਕ ਪਾਰਟੀ ਰਹੂਗੀ ਹੁਣ ਜਿਹੜਾ ਦੂਜੇ ਪਰਿਵਾਰ ਤੇ ਸਾਡੇ ਬਹਿਲ ਪਰਿਵਾਰ ਤੇ ਕਰਕੇ ਚਾਰ ਪਰਮਾ ਤੇ ਉਹਨਾਂ ਨੇ ਭਾਈ ਦੀਆਂ ਐਮਐਲਏ ਸ਼ ਲੋਕਾਂ ਨੇ ਦੋ ਚੀਜ਼ਾਂ ਨੂੰ ਪਿਆਰ ਕੀਤਾ ਜੀ ਪਹਿਲਾਂ ਪਿਆਰ ਕੀਤਾ ਸੀ ਗਾਰ ਬੜੀ ਪਿਆਰੀ ਰਾਜਨੀਤੀ ਨੂੰ ਹੁਣ ਉਸ ਤੋਂ ਬਾਅਦ ਪਿਆਰ ਕੀਤਾ ਭਾਈ ਡੰਡੇ ਰਾਜਨੀਤੀ ਨੂੰ ਲੋਕੀ ਬਦਲ ਗਏ ਜੀ ਲੋਕੀ ਪਿਆਰ ਦੀ ਰਾਜਨੀਤੀ ਨੂੰ ਅੱਗੇ ਆਨੰਦ ਦੇ ਕਰਦੇ ਆ ਇੱਕ ਚੀਜ਼ ਜ਼ਰੂਰ ਹੈ ਸ਼ਹਿਰ 'ਚ ਖੌਫ ਨਾ ਪੈਦਾ ਕਰੋ ਐਵੇਂ ਜੀ ਦੇਖੋ ਜਿਹੜੇ ਮਸਲੇ ਹੱਲ ਆ ਨਾ ਇਹ ਕੋਈ ਰੋਡ ਦੇ ਉੱਤੇ ਆ ਕੇ ਮਸਲੇ ਹੱਲ ਨਹੀਂ ਹੁੰਦੇ ਮੇਰੀ ਤੇ ਇੱਕ ਅਰਜ਼ ਹੈਗੀ ਆ ਕਿ ਪਿਆਰ ਨਾਲ ਜਿਹੜਾ ਉਹਦਾ ਜਿਹੜਾ ਜਿਹੜਾ ਚੀਜ਼ਾਂ ਬੰਦੀਆਂ ਜਿਹੜੇ ਤਰੀਕੇ ਨਾਲ ਤੇ ਇੰਪਲੀਮੈਂਟ ਹੋਇਆ ਪਿਆ ਪਰਚਾ ਉਸ ਤਰੀਕੇ ਨਾਲ ਉਹਨੂੰ ਕੋਰਟ ਚ ਗੱਲ ਕਰੋ ਅਫਸਰਾਂ ਨਾਲ ਗੱਲ ਕਰੋ ਜੋ ਉਹਦਾ ਬੰਦਾ ਹੈ ਰੋਡ ਦੇ ਉੱਤੇ ਗੱਲ ਕਰਾਂਗੇ ਇਕੱਠ ਕਰਾਂਗੇ ਇੱਕ ਦੂਸਰੇ ਬੰਦੇ ਨੂੰ ਐਵੇਂ ਗੱਲਾਂ ਗੱਡੀ ਜਾਣੀਆਂ ਮੈਨੂੰ ਨਹੀਂ ਲੱਗਦਾ ਕੋਈ ਆਉਂਦਾ ਗੱਲ ਬੰਦੀ ਹੈ ਹਰਵੱਲੇ ਜੀ ਜੋ ਵੀ ਹੈ ਜੋ ਮੇਰਾ ਬੰਦਾ ਸੀਗਾ ਜੋ ਮੈਨੂੰ ਲੱਗਾ ਮੈਂ ਤੇ ਤੁਹਾਡੇ ਅੱਗੇ ਅੱਗੇ ਦੱਸਦਾ ਜੀ ਜੈ ਸ਼ਿਦਾਰਾਮ ਜੀ ਦੇਖੋ ਜੀ ਜਿਹੜਾ ਮਸਲਾ ਹੈਗਾ ਵਾ ਮਿਲਕ ਪਲਾਟ ਦੇ ਚੇਅਰਮੈਨ ਸ੍ਰਿੰਦਰ ਜੀ ਦਾ ਹੈਗਾ ਸਰ ਪਿੰਡ ਗੁਣੀਆਂ ਤੋਂ ਸਰ ਸਾਬਕਾ ਸਰਪੰਚ ਆ ਉਹਨਾਂ ਦੇ ਨਾਲ ਮੈਂਬਰ ਹੈਗੇ ਆ ਸਰ ਉਹਨਾਂ ਨੇ ਸਰ ਇੱਕ ਸ਼ਿਕਾਇਤ ਕੀਤੀ ਸੀ ਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਹੈਗੀ ਆ ਉਹ ਹਜ਼ਾਰ 1200 ਲੀਟਰ ਪ੍ਰੋਡਕਸ਼ਨ ਹੈਗੀ ਆ ਜਦ ਕਿ ਜਿਹੜੀ ਮਿਲਕ ਪਲਾਟ ਦੁਆਰਾ ਜਿਹੜੀ ਆ ਪੇਮੈਂਟ ਜਿਹੜੀ ਆ ਉਹ ਘੱਟੋ ਘੱਟ 6000 ਲੀਟਰ ਕਈ ਵਾਰ 10-1000 ਲੀਟਰ ਦੀ ਜਿਹੜੀ ਆ ਉਹ ਪੇਮੈਂਟ ਦਿੱਤੀ ਗਈ ਆ ਸਰ ਉਹਨਾਂ ਨੇ ਸ਼ਿਕਾਇਤ ਕੀਤੀ ਤੇ ਮਾਮਲਾ ਜਿਹੜਾ ਉਹਨਾਂ ਤੇ ਦਰਜ ਕੀਤਾ ਗਿਆ ਇਸ ਤੋਂ ਬਾਅਦ ਸਰ ਕੀ ਹੋਇਆ ਕਿ ਮਾਮਲਾ ਦਰਜ ਤੋਂ ਬਾਅਦ ਜਿਹੜਾ ਵਾ ਉਹ ਪੁਲਿਸ ਨੇ ਆਪਣੀ ਵੈਰੀਫਿਕੇਸ਼ਨ ਜੋ ਵੀ ਉਹਨਾਂ ਨੇ ਕਰਨੀ ਉਹਨਾਂ ਦੀ ਡਿਊਟੀ ਹੈਗੀ ਆ ਪਰ ਸਰ ਬੀਤੀ ਰਾਤ ਗਦਾਸਪੁਰ ਦੇ ਵਿੱਚ ਕੀ ਹੋਇਆ ਸਰ ਹਨੂਮਾਨ ਚੌਂਕ ਵਿਖੇ ਜਿਹੜਾ ਵਾ ਉਹ ਧਰਨਾ ਦਿੱਤਾ ਗਿਆ ਸਾਡੇ ਐਮ ਐਲ ਏ ਸਾਹਿਬ ਦੁਆਰਾ ਔਰ ਉਹਨਾਂ ਦੇ ਜਿਹੜੇ ਨਾਲ ਸਾਥੀ ਆਏ ਹੋਏ ਸੀ ਸਰ ਅਸੀਂ ਇੱਥੇ ਅੱਬ ਸਾਰੇ ਵਪਾਰ ਮੰਡਲ ਵੱਲੋਂ ਇਕੱਠੇ ਹੋਏ ਆਂ ਔਰ ਆਪਣਾ ਐਸ ਐਸ ਪੀ ਸਾਹਿਬ ਔਰ ਡੀ ਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦਵਾਂਗੇ ਇਹਦੇ ਵਿੱਚ ਸਰ ਅਸੀਂ ਉਹਨਾਂ ਨੂੰ ਕਿਆ ਵਾਕੀ ਜਿਹੜਾ ਇਹ ਬੇਫਜ਼ੂਲ ਜਿਹੜਾ ਵਾ ਉਹ ਸਰ ਗਦਾਸਪੁਰ ਦੇ ਵਿੱਚ ਧਰਨਾ ਕੀਤਾ ਗਿਆ ਅਤੇ ਮਤਲਬ ਕਿ ਜੋ ਕਾਨੂੰਨੀ ਕਾਰਵਾਈ ਬੰਦੀ ਦਿੱਤੀ ਜਾਏ ਔਰ ਸਰ ਜੋ ਸਾਡੀ ਮੰਗ ਹੈਗੀ ਆ ਕਿ ਸਾਰੇ ਵਪਾਰੀਆਂ ਦੀ ਹੈ ਕਿ ਬਾਰ-ਬਾਰ ਸਰੇ ਕੂੜੇ ਦੇ ਨਾਂ ਤੇ ਸਰ ਸਾਰੇ ਵਪਾਰੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਾ ਕੋਈ ਵੀ ਸਰ ਗੱਲ ਹੁੰਦੀ ਆ ਤੇ ਸਰ ਬਾਰ-ਬਾਰ ਧਮਕੀਆਂ ਦਿੱਤੀਆਂ ਜਾਂਦੀਆਂ ਆ ਕਿ ਕੂੜਾ ਅਸੀਂ ਫਲਾਣੇ ਚੌਕ ਚ ਲਾਵਾਗੇ ਕਦੀ ਸਰ ਡੀਸੀ ਦਫ਼ਤਰ ਦੇ ਅੱਗੇ ਲਾਵਾਗੇ ਕਦੀ ਐਸਐਸਪੀ ਦਫ਼ਤਰ ਉਹ ਕਦੀ ਸਰ ਜੜੇ ਹਲਕਾ ਸਾਡੇ ਚੇਅਰਮੈਨ ਸਾਹਿਬ ਆ ਉਹਨਾਂ ਦੇ ਘਰ ਦੇ ਅੱਗੇ ਲਾਵਾਂਗੇ ਇਹ ਸਰ ਬਾਰ-ਬਾਰ ਇਹੋ ਜਿਹੀਆਂ ਧਮਕੀਆਂ ਸਰ ਪਰੇਸ਼ਾਨ ਹੋ ਗਏ ਆ ਸਰ ਦੇਖੋ ਜੀ ਜੇ ਤੁਹਾਡੇ ਕੋ ਕੂੜੇ ਦਾ ਮਸਲਾ ਨਹੀਂ ਹੱਲ ਹੋ ਰਿਹਾ ਸਰ ਨਹੀਂ ਤੁਹਾਡੇ ਕੋ ਕਮੇਟੀ ਚੱਲ ਰਹੀ ਸਾਨੂੰ ਦੱਸੋ ਸਰ ਸਾਡੇ ਸਾਰੇ ਵਪਾਰੀ ਭਰਾ ਜਦਲ ਕੇ ਇਹ ਕੂੜੇ ਦਾ ਜਿਹੜਾ ਵਾ ਮਸਲਾ ਜਿਹੜਾ ਵਾ ਉਹ ਹੱਲ ਕੀਤਾ ਜਾਏਗਾ ਔਰ ਜਗ੍ਹਾ ਦਾ ਵੀ ਅਹੀਂ ਸਰ ਜੋ ਵੀ ਆ ਸਾਰੇ ਮਿਲ ਕੇ ਜਿਹੜਾ ਵਾ ਉਹ ਮਤਲਬ ਕਿ ਜਗ੍ਹਾ ਦਾ ਅਰੇਂਜਮੈਂਟ ਵੀ ਕਰਾਂਗੇ ਸਰ ਡੀਸੀ ਦਫ਼ਤਰ ਆਏ ਆ ਐਸ ਕਰਕੇ ਵੀ ਦੇਖੋ ਇਹ ਨਿਤ ਚੌਥੇ ਦਿਨ ਜਿਹੜਾ ਜਨਾ ਮਸਲਾ ਜਿਹੜਾ ਨਾ ਇਹ ਕੋਈ ਕੋਹੇ ਤਰ੍ਹਾਂ ਦਾ ਪੰਗਾ ਪੈਂਦਾ ਸ਼ਹਿਰ ਵਿੱਚ ਤੇ ਮਸਾ ਇਹ ਲੋਕਾਂ ਨੂੰ ਬਤ ਤੰਗੀ ਆਨ ਦੀ ਬਿਲ ਉਹ ਤੇ ਕੂੜਾ ਲਾ ਦੇਗੇ ਉੱਥੇ ਤਾਂ ਜਨਤਾ ਨੂੰ ਕੀ ਲੋੜ ਆ ਤੰਗ ਕਰਨ ਦੀ ਜਨਤਾ ਨੇ ਕੀ ਬਗਾੜਿਆ ਇਹਨਾਂ ਦਾ ਬਾਕੀ ਗੱਲ ਹੈ ਕਿ ਰਾਜਨੀਤੀ ਜਿਹੜੀ ਆ ਤੁਸੀਂ ਆਪਣੇ ਕਰੋ ਰਾਜਨੀਤੀ ਤੇ ਅੱਜ ਕੱਲ ਬਦਮਾਸ਼ੀ ਦੀ ਰਾਜਨੀਤੀ ਨਹੀਂ ਰਹਿ ਗਈ ਦੀਆਂ ਉਹ ਰਾਜਨੀਤੀ ਜਿਹੜੀ ਪਲਮਾਨਤੀ ਮੰਗਦੀ ਆ ਪਲਮਾਨਤੀ ਨਾਲ ਕੰਮ ਚੱਲਦਾ ਤੇ ਐਸ ਕਰਕੇ ਵੀ ਲੋਕਾਂ ਨੂੰ ਕੀ ਲੋੜ ਆ ਤੰਗ ਕਰਨ ਦੀ ਤਾਂ ਤੁਸੀਂ ਆਪਣੀ ਜੇ ਨਹੀਂ ਕੰਮ ਤੁਹਾਡਾ ਕੋ ਸਮਝਾਉਂਦਾ ਤੁਸੀਂ ਦੱਸੋ ਵੀ ਆਪਾਂ ਸਰਕਾਰ ਦੇ ਭਲੇ ਕਰਦੇ ਹੋ ਆਪਾਂ ਸਰਕਾਰ ਜਾਣੇ ਬਾਕੀ ਗਲਗ ਵਪਾਰੀ ਤੱਕ ਨੂੰ ਵਪਾਰੀਆਂ ਦਾ ਨਿਸ਼ਾਨ ਕਰਨਾ ਉੱਤੇ ਉੱਥੇ ਢੇਰ ਲਾ ਦਾਂਗੇ ਉੱਥੇ ਢੇਰ ਲਾ ਦੇ ਨਾ ਐਦਾ ਕਰੋ ਬਾਕੀ ਕਮੇਟੀ ਘਰ ਦਾ ਜਿਹੜਾ ਨਾ ਦੇਖੋ ਚੌਥੇ ਦਿਨ ਜਦੋਂ ਆਉਂਦਾ ਕਮੇਟੀ ਘਰ ਦਾ ਤੁਸੀਂ ਪੀਣਾ ਪਾਣਦੇ ਹੋ ਲੋਜੀ ਨਾ ਦਾ ਬਈ ਆਹੀ ਉੱਤੇ ਤੁਹਾਡੇ ਕੂੜੇ ਢੇਰ ਲਾ ਦਾਂਗੇ ਸ਼ਹਿਰ ਜ ਗੰਦ ਪਾ ਦੇਂਗੇ ਤੇ ਉਹਦੇ ਨਾਲ ਥੋੜਾ ਇਹੋ ਜਿਹੀ ਗੱਲ ਮਸਲੇ ਹਲ ਹੁੰਦੇ ਨੇ ਮਸਲਾ ਸੁਣਨ ਨੂੰ ਉਹ ਪੜਨ ਨੂੰ ਆਇਆ ਇਹ ਮੇਕ ਕਮੇਲ ਖਪਰਾੜ ਦਾ ਮੇਰਾ ਇਹ ਕਹਿਣਾ ਹੈ ਕਿ ਇੱਕ ਤਾਂ ਜੰਗ ਦੇ ਹਾਲਾਤ ਬਣੇ ਹੋਏ ਨੇ ਉਹ ਸਾਡੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਵੀ ਕਹਿ ਰਹੇ ਨੇ ਕਿ ਹਜੇ ਜੰਗ ਚੱਲਦੀ ਵੀ ਹੈ ਇਹ ਰੁਕੀ ਨਹੀਂ ਆ ਉਹ ਉਸੇ ਮੱਦੇ ਨਜ਼ਰ ਸਾਨੂੰ ਸਾਰਿਆਂ ਨੂੰ ਬਹੁਤ ਹੀ ਅਤਿਆਤਨ ਸਾਨੂੰ ਇਹਦੇ ਵਾਸਤੇ ਸਟਾਫ ਚੁਕਣਾ ਚਾਹੀਦਾ ਕਿ ਬਹੁਤਾ ਆਪਾਂ ਇਕੱਠੇ ਵੀ ਨਾ ਹੋਈਏ ਦੂਸਰਾ ਇਹ ਜਿਹੜਾ ਮਸਲਾ ਆਇਆ ਇਹ ਜੋ ਵੀ ਹੋਇਆ ਮੇਰੇ ਤੇ ਇਹੀ ਹੈ ਮੇਰੀ ਆਪਣੀ ਸੋਚ ਆ ਇਹਨੂੰ ਬੈਠ ਕੇ ਬਹੁਤ ਆਰਾਮ ਨਾਲ ਸੌਫਟਵਰ ਕੀਤਾ ਜਾਏ ਨਾ ਕਿ ਬਹੁਤ ਜ਼ਿਆਦਾ ਕੋਈ ਰੋਲ ਲੱਪਾ ਪਾਇਆ ਜਾਏ ਜਾਂ ਬਹੁਤ ਜ਼ਿਆਦਾ ਕੋਈ ਕੱਟ ਕੀਤਾ ਜਾਏ ਇਹ ਜੋ ਵੀ ਮਸਲਾ ਸੁਣਨ ਨੂੰ ਆਇਆ ਹੈ ਹਜੇ ਅਬ ਇਹਨੂੰ ਆਪਾਂ ਸਟੱਡੀ ਕਰ ਰਹੇ ਆ ਕੋਈ ਤੇ ਮੇਰਾ ਇਹੀ ਕਹਿਣਾ ਵਾ ਤੇ ਇਹਨੂੰ ਆਰਾਮ ਨਾਲ ਬੈਠ ਕੇ ਇਹਨੂੰ ਸੌਫਟਵਰ ਕੀਤਾ ਜਾਏ